ਤੁਸੀਂ ਮਰਿਆ ਮੰਨ ਲਿਆ ਮੈਨੂੰ? ਮੈਂ ਪਹਿਲਾਂ ਕਿਹਾ ਸੀ ਕਿ ਬੰਦੇ ਨੂੰ ਮਾਰਿਆ ਜਾ ਸਕਦਾ, ਵਿਚਾਰ ਨੂੰ ਨਹੀਂ ਮਾਰਿਆ ਜਾ ਸਕਦਾ। ਤੇ ਭਗਵੰਤ ਮਾਨਾ, ਤੂੰ ਤਾਂ ਹੱਦ ਹੀ ਕਰਤੀ ਯਾਰ। ਮੇਰੇ ਨਾਂ ਦੇ ਉੱਤੇ ਜੋ ਤੂੰ ਖੱਟੀ ਖੱਟ ਰਿਹਾ ਤੇ ਭੁਗਤ ਮੇਰੇ ਉਲਟ ਰਿਹਾ। ਲੋਕਤੰਤਰ ਦੇ ਮੰਦਰ ਦੇ ਵਿੱਚ ਗੱਲ ਕੀ ਕਹੀ ਸੀ, ਮਾੜਾ ਜਿਹਾ ਵਿਚਾਰ ਕਰ ਲਈ। ਤੇ ਤੁਸੀਂ ਭਗਵੰਤ ਮਾਨ ਤੱਕ ਸੁਨੇਹਾ ਪਹੁੰਚਦਾ ਕਰ ਦਿਓ ਮੇਰਾ। ਗੱਲ ਕਰਦਾ ਸੀ ਕਿ ਭਗਤ ਸਿੰਘ ਜਦੋਂ ਆਪਣਾ ਵਿੱਚ ਵਿਚਾਲੇ ਮੰਗਣਾ ਛੱਡ ਕੇ ਰਾਤ ਨੂੰ ਫਰਾਰ ਹੋ ਕੇ ਕਹਿੰਦਾ ਕਾਹਨਪੁਰ ਪਹੁੰਚਿਆ, ਤਾਂ ਕਾਹਨਪੁਰ ਜਾ ਕੇ ਉਹਦੇ ਚੰਦਰ ਸ਼ੇਖਰ ਵਰਗਿਆਂ ਨੂੰ ਸਾਰਿਆਂ ਨੂੰ ਮਿਲਿਆ ਤੇ ਮਿਲ ਕੇ ਰਾਤ ਨੂੰ ਬੜੀਆਂ ਗੱਲਾਂ ਕੀਤੀਆਂ ਉਹਨਾਂ ਨਾਲ। ਤੇ ਗੱਲਾਂ ਕਰਨ ਤੋਂ ਬਾਅਦ ਅਗਲੇ ਦਿਨ ਕਿਸੇ ਮਹਾਜਨ ਦੇ ਘਰੇ ਕਹਿੰਦੇ ਡਾਕਾ ਮਾਰਨ ਗਏ। ਤੇ ਡਾਕਾ ਮਾਰਨ ਗਿਆਂ ਦੇ ਹਿੱਸੇ ਭਗਤ ਸਿੰਘ ਦੇ ਹਿੱਸੇ ਕੀ ਕੰਮ ਲਾਇਆ ਗਿਆ ਕਿ ਤੂੰ ਉਸ ਮਹਾਜਨ ਦੀ ਪੁੜਪੜੀ ਤੇ ਪਿਸਤੌਲ ਲਾ ਕੇ ਰੱਖਣਾ ਤੇ ਅਸੀਂ ਲੁੱਟ ਖੋਹ ਕਰਾਂਗੇ, ਅਸੀਂ ਕੀ ਆ ਸਮਾਨ ਜਿਹੜਾ ਘਰ ਦੇ ਵਿੱਚੋਂ ਪੈਸੇ ਲੁੱਟ ਕੇ ਲਿਆਵਾਂਗੇ। ਤਾਂ ਕਹਿੰਦੇ ਜਦੋਂ ਮੇਰੀ ਡਿਊਟੀ ਉੱਥੇ ਲਾਈ ਕਿਹਦੇ ਤੇ ਗਈ ਸੀ? ਕਣਪੱਟੀ ਤੇ ਪਿਸਤੌਲ ਰੱਖਣ ਦੀ। ਤੇ ਜਦੋਂ ਕਣਪੱਟੀ ਤੇ ਕਹਿੰਦੇ ਪਿਸਤੌਲ ਰੱਖਿਆ ਤਾਂ ਮੇਰੇ ਨਾਲ ਖੜੇ ਜਿਹੜਾ ਹੋਰ ਇੱਕ ਇਨਕਲਾਬੀ ਭਰਾ ਸੀ, ਉਹਨੇ ਦੇਖਿਆ ਕਿ ਮੇਰਾ ਹੱਥ ਕੰਬ ਰਿਹਾ। ਕਿ ਜਦੋਂ ਕਹਿੰਦੇ ਹੱਥ ਕੰਬਦਾ ਉਹਨੇ ਦੇਖਿਆ ਤਾਂ ਡਾਕਾ ਮਾਰਨ ਤੋਂ ਬਾਅਦ ਵਾਪਸ ਆ ਕੇ ਚੰਦਰ ਸ਼ੇਖਰ ਨੂੰ ਉਹਨੇ ਗੱਲ ਕੀ ਕਹੀ, ਨਾਲ ਦਾ ਜਿਹੜਾ ਇਨਕਲਾਬੀ ਸੀ, ਕਿ ਜਿਹੜਾ ਰਾਤ ਵੱਡੀਆਂ ਵੱਡੀਆਂ ਗੱਲ ਗੱਲਾਂ ਕਰਦਾ ਸੀ ਇਹ ਭਗਤ ਸਿੰਘ, ਕਹਿੰਦੇ ਕੱਲ ਇਹਦੇ ਹੱਥ ਕੰਬਣ ਲੱਗ ਗਏ ਸੀ ਰਾਤ ਜਦੋਂ ਡਾਕੇ ਦੇ ਕੰਨ ਤੇ ਪੁੜਪੜੀ ਤੇ ਪਿਸਤੌਲ ਲਾਇਆ ਸੀ। ਤਾਂ ਫਿਰ ਉਹਨੇ ਕਿਹਾ ਕਿ ਤੂੰ ਭਾਈ ਤੇਰੇ ਵਾਕਈ ਹੱਥ ਕੰਬਦੇ ਸੀ? ਜਦੋਂ ਚੰਦਰ ਸ਼ੇਖਰ ਨੇ ਆਜ਼ਾਦ ਨੇ ਮੈਨੂੰ ਪੁੱਛਿਆ ਤਾਂ ਫਿਰ ਮੈਂ ਜਿਹੜਾ ਉਦੋਂ ਜਵਾਬ ਦਿੱਤਾ ਸੀ, ਜਵਾਬ ਉਹ ਭਗਤ ਮਗੇ ਭਗਵੰਤ ਮਾਨ ਨੇ ਲੋਕਤੰਤਰ ਦੇ ਮੰਦਰ ਵਿਧਾਨ ਸਭਾ 'ਚ ਦਿੱਤਾ, ਪਰ ਆਪ ਉਸ ਤੋਂ ਸਬਕ ਕੋਈ ਨਹੀਂ ਸਿੱਖਿਆ। ਕਹਿ ਕੀ ਰਿਹਾ ਸੀ ਕਿ ਮੈਂ ਉੱਥੇ ਆਖਿਆ ਕੀ ਸੀ ਕਿ ਮੈਥੋਂ ਆਪਣਿਆਂ ਤੇ ਪਿਸਤੌਲ ਨਹੀਂ ਤਾਣੀ ਜਾਂਦੀ, ਅੰਗਰੇਜ਼ ਭਾਵੇਂ ਮੈਥੋਂ ਪੰਜਾਹ ਮਰਵਾ ਲਓ। ਪਰ ਅੱਜ ਭਗਵੰਤ ਮਾਨ ਕਰ ਕੀ ਰਿਹਾ? ਆਪਣਿਆਂ ਤੇ ਤਾਕੀਆ ਤਾਣੀ ਵੀ ਆ ਪਿਸਤੌਲ, ਅੱਜ ਆਪਣੇ ਚੱਕ ਕੇ ਜੇਲ੍ਹ 'ਚ ਸਿੱਟੇ ਜਾ ਰਹੇ ਆ। ਤੇਰੇ ਆਪਣੇ ਨੇ, ਜਜ਼ਬਾਤੀ ਨੇ ਜਿਹੜੇ ਤੇਰੇ ਨਾਲ ਵੀ ਖੜੇ ਹੋਣਗੇ ਬਹੁਤੇ ਉਹਨਾਂ 'ਚੋਂ। ਤੇ ਭਗਵੰਤ ਮਾਨਾ, ਤੂੰ ਗੱਲਾਂ ਹੋਰ ਕੀ ਕਰਦਾ, ਨਾ ਮੇਰੇ ਹੀ ਲੈਣਾ। ਤੇ ਮੈਂ ਤਾਂ ਕੀ ਆ, ਇੱਕ ਗੋਰਕੀ ਨੂੰ ਕੋਟ ਕਰਕੇ ਜੇਲ੍ਹ 'ਚੋਂ ਇੱਕ ਚਿੱਠੀ ਦੇ ਵਿੱਚ ਵੀ ਲਿਖਿਆ ਸੀ ਕਿ ਧਰਤੀ ਤੇ ਉਹ ਬੰਦਾ ਸਭ ਤੋਂ ਵੱਧ ਨਫ਼ਰਤਯੋਗ ਆ ਜਿਹੜਾ ਭੀਖ ਦਿੰਦਾ, ਤੇ ਉਹ ਸਭ ਤੋਂ ਵੱਧ ਤਰਸਯੋਗ ਆ ਜਿਹੜਾ ਭੀਖ ਲੈਂਦਾ, ਕਿਉਂਕਿ ਭੀਖ ਦੇਣ ਵਾਲਾ ਸੰਗਦਿਲ ਬਣ ਜਾਂਦਾ ਤੇ ਲੈਣ ਵਾਲਾ ਜਿਹੜਾ ਉਹ ਨਰਮ ਦਿਲ ਬਣ ਜਾਂਦਾ, ਉਹ ਫਿਰ ਆਪਣੇ ਹੱਕਾਂ ਖਾਤਰ ਬੋਲ ਨਹੀਂ ਸਕਦਾ। ਜਾਂ ਮੰਗਤੇ ਬਣਾ ਕੇ ਧਰਤਿਆ। ਤੇ ਮੈਂ ਪਹਿਲਾਂ ਕਿਹਾ ਸੀ ਕਿ ਜਿਹੜਾ ਬੰਦਾ ਭੀਖ ਮੰਗਣ ਦਾ ਆਦੀ ਹੋ ਜੇ ਨਾ, ਉਹਦੀ ਜ਼ਮੀਰ ਮਰ ਜਾਂਦੀ ਆ। ਇਹ ਮੈਂ ਗੱਲ ਕਹੀ ਸੀ ਤੇ ਮੇਰੀ ਗੋਰਕੀ ਦੀ ਕਹੀ ਵੀ ਗੱਲ ਨੂੰ ਮੈਂ ਕੋਟ ਕਰਕੇ ਆਪਣੀ ਜੇਲ੍ਹ ਲਿਖਤ ਦੇ ਵਿੱਚ ਕਹਿ ਕੇ ਗਿਆ ਸੀ। ਮੇਰੇ ਤੇ ਇਲਜ਼ਾਮ ਲੱਗਦਾ ਕਿ ਮੈਂ ਹਿੰਦੀ ਭਾਸ਼ਾ ਦੀ ਸਪੋਰਟ ਕੀਤੀ ਸੀ। ਮੈਂ ਇਹੀ ਗੱਲ ਕਹਿਣਾ ਕਿ ਮੈਂ ਪੰਦਰਾਂ ਸਾਲ ਦੀ ਉਮਰ ਸੀ ਤੇ ਜੈ ਸ਼ੰਕਰ ਜਿਹੜਾ ਵਿਦਿਆ ਅਲੰਕਰ ਮੇਰੇ ਗੁਰੂ ਸੀ, ਉਹਨਾਂ ਨੇ ਮੈਥੋਂ ਇੱਕ ਐਸੇ ਦਾ ਮੁਕਾਬਲਾ ਹੋਇਆ ਸੀ, ਲੇਖ ਲੇਖਣ ਦਾ ਮੁਕਾਬਲਾ, ਜਿਹਦੇ ਵਿੱਚ ਸਾਨੂੰ ਵਿਸ਼ਾ ਕੀ ਦਿੱਤਾ ਗਿਆ ਸੀ? ਵਿਸ਼ਾ ਦਿੱਤਾ ਗਿਆ ਸੀ ਭਾਰਤ ਵਿੱਚ ਭਾਸ਼ਾ ਦਾ ਪਸਾਰਾ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਆਪਣੇ ਵਿਚਾਰ ਰੱਖੇ ਸੀ ਜਿਹੜੇ ਮੇਰੇ ਗੁਰੂ ਨੇ ਮੈਨੂੰ ਸਿਖਾਏ ਸੀ, ਤੇ ਉਹਨਾਂ ਵਿਚਾਰਾਂ ਦੇ ਵਿੱਚ ਜਿਹੜੀ ਮੈਂ ਆਈਡੀਓਲੋਜੀ ਰੱਖਦਾ ਸੀ ਮੈਂ ਉਹ ਸਾਰਾ ਲਿਖਤਾ। ਪਰ ਮੇਰੀ ਮੌਤ ਤੋਂ ਬਾਅਦ, ਉਦੋਂ ਬਾਅਦ ਉਹ ਇੱਕ ਅਖਬਾਰ ਦੇ ਵਿੱਚ ਛਾਪੇ ਜਾਂਦੇ ਆ, ਜਿਹਨੂੰ ਅੱਜ ਤੱਕ ਲੈ ਕੇ ਮੈਨੂੰ ਕੋਟ ਕੀਤਾ ਜਾਂਦਾ ਕਿ ਮੈਂ ਹਿੰਦੀ ਭਾਸ਼ਾ ਦਾ ਹਮਾਇਤੀ ਸੀ। ਮੈਂ ਹੁਣ ਗੱਲ ਕਰਨਾ ਚਾਹਣਾ ਅਖੌਤੀ ਸਿੱਖਾਂ ਨਾਲ ਤੇ ਕਾਮਰੇਡ ਕਹਿੰਦੇ ਆ, ਮਾੜਾ ਜਿਹਾ ਮੇਰੇ ਸਮੇਂ ਦੇ ਟਾਈਮ ਦੇ ਵਿੱਚ ਖੜ ਕੇ ਦੇਖ ਲਓ, ਸਮਕਾਲੀ ਹੋ ਕੇ ਦੇਖ ਲਿਓ ਮੇਰਾ ਸਮਾਂ ਕੀ ਸੀ। ਮੈਂ ਰਾਸ਼ਟਰਵਾਦੀ ਸੀ ਕਿਉਂਕਿ ਉਦੋਂ ਮਸਲਾ ਕੋਈ ਹਿੰਦੂ ਮੁਸਲਮਾਨ ਸਿੱਖ ਦਾ ਨਹੀਂ ਸੀ, ਕੋਈ ਅਲੱਗ-ਅਲੱਗ ਕੌਮ ਦੇ ਮਸਲੇ ਨਹੀਂ ਸੀ। ਉਦੋਂ ਦੁਸ਼ਮਣ ਇੱਕ ਸੀ ਅੰਗਰੇਜ਼, ਤੇ ਸਭ ਤੋਂ ਵੱਧ ਗਿਰਾਵਟ ਆਈ ਵੀ ਕਿੰਨਾ ਕੰਮਾਂ ਸੀ? ਧਰਮ ਦੇ ਵਿੱਚ ਜਿਹੜੀ ਗਿਰਾਵਟ ਆਈ ਸੀ ਉਹਦੇ ਖਿਲਾਫ ਐਸਜੀਪੀਸੀ ਬਣੀ ਹੋਈ ਸੀ, ਹੋਰ ਬੜੇ ਸੰਸਥਾਵਾਂ ਬਣੀਆਂ ਸੀ, ਆਰੀਆ ਸਮਾਜ ਵੀ ਇਹੀ ਬਣਿਆ ਹੋਇਆ ਸੀ। ਪਰ ਅੰਗਰੇਜ਼ਾਂ ਦੇ ਖਿਲਾਫ ਲੜਨ ਵਾਲਾ ਜਿਹੜਾ ਵਰਗ ਸੀ, ਮੈਂ ਉਹ ਲੜਾਈ ਨੂੰ ਮੁੱਖ ਕਿਉਂ ਰੱਖਿਆ? ਕਿਉਂਕਿ ਮੈਨੂੰ ਉਹ ਲੜਾਈ ਜ਼ਰੂਰੀ ਲੱਗੀ ਕਿ ਲੜਾਈ ਉਹ ਅਸਲ ਜੜ ਦੇ ਜਿਹੜੀ ਮੈਂ ਕਿ ਸਾਰੇ ਦੁੱਖਾਂ ਦਾ ਕਾਰਨ ਸੀ। ਜੜ ਕੀ ਸੀ ਮੈਨੂੰ ਐਂ ਦੱਸੋ, ਖਾਲਸਾ ਰਾਜ ਖਤਮ ਕਰਨ ਵਾਲੇ ਕੌਣ ਸੀ? ਅੰਗਰੇਜ਼ ਸੀ। ਉਸ ਤੋਂ ਬਿਨਾ ਜੇ ਗੱਲ ਕਰੀਏ ਤਾਂ ਗੁਰਦੁਆਰਾ 'ਚ ਜਿਹੜੀ ਉਸ ਸਮੇਂ ਗਿਰਾਵਟ ਆਈ ਸੀ ਉਹ ਕਿੰਨਾ ਕਾਰਨ ਆਈ ਸੀ? ਮਸੰਦਾਂ ਕਰਕੇ। ਤੇ ਮਸੰਦ ਗੁਰਦੁਆਰਾ 'ਚ ਬਿਠਾਏ ਕਿਹਨਾਂ ਨੇ ਸੀ? ਅੰਗਰੇਜ਼ਾਂ ਨੇ ਬਿਠਾਏ ਸੀ। ਉਹਨਾਂ ਅੰਗਰੇਜ਼ਾਂ ਦੇ ਖਿਲਾਫ ਮੈਂ ਜੰਗ ਵਿੱਢੀ ਸੀ। ਤੇ ਮੇਰੇ ਸਮੇਂ ਦੇ ਵਿੱਚ ਜਿੰਨਾ ਕੁ ਮੈਨੂੰ ਪੜ੍ਹਨ ਨੂੰ ਮਿਲਿਆ, ਹੁਣ ਮੇਰੀ ਉਮਰ ਉਦੋਂ ਤੇਈ ਸਾਲ ਉਮਰ ਸੀ, ਤੇ ਤੇਈ ਸਾਲ ਤੋਂ ਮੈਂ ਕਹਿਣਾ ਉੱਨੀ ਸੌ ਵੀਹ ਤੋਂ ਤੀਹ ਦੇ ਦਹਾਕੇ ਦੀ ਮੈਂ ਗੱਲ ਕਰਦਾ। ਉਸ ਸਮੇਂ ਹਾਲਾਤ ਕੀ ਸੀ, ਦੁਨੀਆ ਦੇ ਵਿੱਚ ਕੀ ਚੱਲਦਾ ਸੀ, ਮੈਂ ਸਿਰਫ ਉਹ ਚੀਜ਼ ਬਾਰੇ ਜਾਣਿਆ। ਅਧੂਰੇ ਫਲਸਫੇ ਬਾਰੇ ਮੈਂ ਜਾਣਦਾ ਸੀ, ਪੂਰਾ ਫਲਸਫਾ ਮੈਂ ਨਹੀਂ ਜਾਣਦਾ ਸੀ। ਮੈਂ ਮਾਰਕਸਵਾਦੀ ਸੀ, ਪਰ ਮੈਂ ਬਾਬੇ ਨਾਨਕ ਤੱਕ ਅਜੇ ਪਹੁੰਚਿਆ ਨਹੀਂ ਸੀ। ਮੈਂ ਪਿੱਛੇ ਨੂੰ ਚੱਲ ਰਿਹਾ ਸੀ। ਉੱਨੀ ਸੌ ਤੀਹ ਤੋਂ ਲੈ ਕੇ ਮੈਂ ਰਸ਼ੀਆ ਦੀ ਕ੍ਰਾਂਤੀ ਪੜ੍ਹੀ ਆ, ਮੈਂ ਫਰਾਂਸ ਦੀ ਕ੍ਰਾਂਤੀ ਪੜ੍ਹੀ ਆ, ਅਮਰੀਕਾ ਦੀ ਕ੍ਰਾਂਤੀ ਪੜ੍ਹੀ ਆ, ਪਰ ਬਾਬਾ ਨਾਨਕ ਉਦੋਂ ਪਹਿਲਾਂ ਜਿਹੜੀ ਗੱਲ ਕਹਿ ਕੇ ਗਿਆ ਸੀ ਉਦੋਂ ਤੱਕ ਮੈਂ ਪਹੁੰਚ ਨਹੀਂ ਸਕਿਆ, ਕਿਉਂਕਿ ਮੇਰੀ ਉਮਰ ਤੇਈ ਸਾਲ ਸੀ। ਤੇ ਮੈਨੂੰ ਉਸੇ ਚੀਜ਼ ਨੂੰ ਫੜ ਕੇ ਤੁਸੀਂ ਭੰਡ ਰਹੇ ਹੋ ਜਿਹੜੇ ਅਖੌਤੀ ਸਿੱਖ ਬਣਦੇ ਹੋ। ਮੈਂ ਕਹਿਣਾ ਕਿ ਬਾਬੇ ਨਾਨਕ ਦਾ ਫਲਸਫਾ ਜਿਹੜਾ ਕੀ ਆ ਮੈਂ ਅਧੂਰਾ ਜਾਣਦਾ ਸੀ। ਮੈਂ ਇਕੱਲਾ ਕਿਰਤ ਕਰੋ ਤੇ ਵੰਡ ਛਕੋ ਬਾਰੇ ਜਾਣਦਾ ਸੀ ਕਿਉਂਕਿ ਮੈਂ ਮਾਰਕਸ ਪੜ੍ਹਿਆ ਸੀ। ਪਰ ਬਾਬੇ ਨਾਨਕ ਨੇ ਉਦੋਂ ਵੱਡੀ ਗੱਲ ਕੀਤੀ ਸੀ, ਨਾਲ ਨਾਮ ਜਪੋ ਜਿਹੜੇ ਆਖਿਆ ਸੀ, ਉਹ ਕੀ ਆ ਪੂਰਾ ਫਲਸਫਾ ਸੀ, ਉਹ ਮੈਂ ਪੂਰਾ ਜਾਣ ਨਹੀਂ ਸਕਿਆ ਸੀ ਕਿਉਂਕਿ ਅਜੇ ਮੇਰੇ ਕੋਲੇ ਸਮਾਂ ਕਿੰਨਾ ਕੁ ਸੀ। ਤੇ ਦੂਜੀ ਗੱਲ, ਮੈਨੂੰ ਨਾਸਤਿਕ ਕਿਹਾ ਜਾਂਦਾ ਨਾ, ਤੇ ਮੈਂ ਕਹਿਣਾ ਕਿ ਤੁਹਾਨੂੰ ਆਸਤਿਕ ਬਣਨ ਵਾਸਤੇ ਨਾਸਤਿਕ ਹੋਣਾ ਜ਼ਰੂਰੀ ਆ। ਭਾਂਡਾ ਖਾਲੀ ਹੋਊ ਤਾਂ ਉਹਦੇ ਵਿੱਚ ਕੁਝ ਪੈਣਾ। ਬਾਬਾ ਨਾਨਕ ਨਾਸਤਿਕ ਨਹੀਂ ਹੋਇਆ। ਬਾਬਾ ਨਾਨਕ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਪਹਿਲਾਂ ਆਪਣੀਆਂ ਰਹੁ ਰੀਤਾਂ ਦੇ ਖਿਲਾਫ ਖੜਾ ਹੋਇਆ ਤੇ ਪਹਿਲਾਂ ਮੁਨਕਰ ਹੋਇਆ ਆਪਣੇ ਧਰਮ ਤੋਂ। ਤੇ ਮੈਂ ਵੀ ਸਾਰੇ ਧਰਮਾਂ ਤੋਂ ਮੁਨਕਰ ਕਿਉਂ ਹੋਇਆ? ਕਿਉਂਕਿ ਮੈਨੂੰ ਉਸ ਸਮੇਂ ਦੇ ਵਿੱਚ ਕਿਸੇ ਧਰਮ 'ਚ ਪਰਪੱਕਤਾ ਨਹੀਂ ਦੀ ਸੀ, ਸਾਰਿਆਂ ਦੇ ਵਿੱਚ ਗਿਰਾਵਟਾਂ ਆਈਆਂ ਹੋਈਆਂ ਸੀ ਸਮੇਤ ਸਿੱਖ ਧਰਮ ਦੇ। ਇਸੇ ਕਰਕੇ ਐਸਜੀਪੀਸੀ ਨੂੰ ਲੜਾਈ ਲੜਨੀ ਪਈ। ਤਾਂ ਮੈਂ ਉਸ ਸਮੇਂ ਦੇ ਵਿੱਚ ਸਾਰਿਆਂ ਤੋਂ ਮੁਨਕਰ ਹੋ ਗਿਆ ਸੀ।
ਬਾਬਾ ਨਾਨਕ ਵੀ ਮੁਨਕਰ ਹੋਇਆ ਸੀ। ਸਮੇਂ ਮੇਰੇ ਸਮੇਂ ਜਿਹੜਾ ਮੈਨੂੰ ਲਿਖਤ ਪੜ੍ਹਤ ਮਿਲੀ ਪੜ੍ਹਨ ਵਾਸਤੇ, ਉਸ ਸਮੇਂ ਵਿਸ਼ਵ ਕ੍ਰਾਂਤੀ ਦੇ ਇਤਿਹਾਸ ਲੋਕ ਪੜ੍ਹਦੇ ਸੀ, ਨੌਜਵਾਨ ਪੜ੍ਹਦੇ ਸੀ। ਪਰ ਮੇਰੀ ਖਿਲਾਫਤ ਕਰਨ ਵਾਲੇ ਤੁਸੀਂ ਜਾਣਦੇ ਕੀ ਹੋ ਤੇ ਤੁਸੀਂ ਪੜ੍ਹਦੇ ਕੀ ਹੋ, ਮੈਨੂੰ ਤੁਸੀਂ ਜ਼ਰੂਰ ਦੱਸ ਦਿਓ। ਤੇ ਮੈਨੂੰ ਜਾਣਨ ਵਾਸਤੇ ਇੱਕ ਵਾਰੀ ਮੇਰੀ ਜੇਬ ਚੋਂ ਲਿਖੀਆਂ ਚਿੱਠੀਆਂ ਜ਼ਰੂਰ ਪੜ੍ਹ ਲਿਓ ਖੜ ਕੇ। ਉਸ ਸਮੇਂ ਕੋਈ ਕੌਮਾਂ ਦੀ ਲੜਾਈ ਨਹੀਂ ਸੀ ਕਿਸੇ ਧਰਮ ਨੂੰ, ਜਿਵੇਂ ਅਸੀਂ ਅੱਜ ਗੱਲ ਕਰਦੇ ਹੋ ਨਾ ਤੁਸੀਂ ਕਿ ਸਿੱਖੀ ਨੂੰ ਦਬਾਇਆ ਜਾ ਰਿਹਾ, ਮੈਂ ਮੰਨਦਾ ਦਬਾਇਆ ਜਾ ਰਿਹਾ। ਚੁਰਾਸੀ ਤੱਕ ਮੈਂ ਪਹਿਲਾਂ ਰਾਸ਼ਟਰਵਾਦੀ ਸੀ, ਚੁਰਾਸੀ ਤੋਂ ਬਾਅਦ ਤੁਹਾਡੇ ਚੋਂ ਜਿਹੜਾ ਰਾਸ਼ਟਰਵਾਦ ਦੀ ਗੱਲ ਕਰਦਾ, ਨੈਸ਼ਨਲਿਜ਼ਮ ਦੀ ਗੱਲ ਕਰਦਾ, ਉਹ ਮੂਰਖ ਹੋਊਗਾ। ਤੇ ਮੈਂ ਜੇ ਅੱਜ ਦੇ ਸਮੇਂ ਦੇ ਵਿੱਚ ਖੜਾ ਹੁੰਦਾ ਨਾਲ, ਤਾਂ ਮੈਂ ਵੀ ਇਸੇ ਪੱਖ ਦੇ ਵਿੱਚ ਖੜਾ ਹੋਣਾ ਸੀ। ਤੇ ਤੁਸੀਂ ਖੜਦੇ ਕਿੱਥੇ ਹੋ ਅੱਜ? ਜੇ ਤੁਸੀਂ ਆਪਣੇ ਰਾਸ਼ਟਰਵਾਦ ਦੀ ਗੱਲ ਕਰਦੇ ਹੋ, ਜਿਹੜੇ ਤੁਸੀਂ ਖਾਲਸਾ ਸਟੇਟ ਦੀ ਬਾਰੇ ਗੱਲ ਕਰਦੇ ਹੋ, ਬੈਠੇ ਫੇਸਬੁੱਕਾਂ ਦੇ ਉੱਤੇ ਕਮੈਂਟ ਕਰਨ ਵਾਲੇ ਉਹ ਤੁਹਾਨੂੰ ਪੁੱਛਦਾ, ਜੇ ਤੁਸੀਂ ਰਾਸ਼ਟਰਵਾਦੀ, ਮੈਂ ਕਿਹੜਾ ਤੁਸੀਂ ਜਿਹੜੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ, ਖਾਲਸਾ ਰਾਜ ਦੀ ਗੱਲ ਕਰਦੇ ਹੋ, ਖਾਲਸ ਰਾਜ ਜਿਹਦੇ ਵਿੱਚ ਹੱਕ ਹਕੂਕ ਹਰੇਕ ਧਰਮ ਦੇ ਮਹਿਫੂਜ਼ ਨੇ, ਉਹਨੂੰ ਲੈਣ ਵਾਸਤੇ ਮੈਂ ਕਹਿਣਾ ਤੁਹਾਨੂੰ ਜਿਹੜੀ ਲੜਾਈ ਲੜਨ ਦੀ ਲੋੜ ਆ, ਤੁਹਾਨੂੰ ਸਾਡੇ ਵਾਂਗੂ ਹਥਿਆਰ ਚੱਕਣ ਦੀ ਲੋੜ ਨਹੀਂ। ਸਾਡੇ ਕੋਲੇ ਬਚਿਆ ਕੋਈ ਰਸਤਾ ਨਹੀਂ ਸੀ, ਜਿਵੇਂ ਤੁਹਾਡੇ ਹਵਾਰੇ ਵਰਗਿਆਂ ਕੋਲੇ ਕੋਈ ਰਸਤਾ ਨਹੀਂ ਨਾ ਬਚਿਆ ਸੀ, ਤੇ ਹਵਾਰੇ ਵਰਗਿਆਂ ਨੂੰ ਹਥਿਆਰ ਸਾਡੇ ਵਾਂਗੂ ਚੱਕਣੇ ਪਏ ਸੀ, ਕਿਉਂਕਿ ਬੋਲਿਆਂ ਨੂੰ ਸੁਣਾਉਣ ਵਾਸਤੇ ਆਵਾਜ਼ ਬੁਲੰਦ ਕਰਨੀ ਪੈਂਦੀ ਆ। ਮੈਂ ਬਲੰਟ ਤੋਂ ਪ੍ਰਭਾਵਿਤ ਹੋ ਕੇ ਅਸੈਂਬਲੀ 'ਚ ਬੰਬ ਸੁੱਟਿਆ ਸੀ, ਫਰਾਂਸ ਦਾ ਕ੍ਰਾਂਤੀਕਾਰੀ ਹੋਇਆ। ਯਾਰ ਦੁਨੀਆ ਦੇ ਵਿੱਚ ਕਿੰਨੀਆਂ ਕੌਮਾਂ ਨੇ, ਕਿੰਨੀਆਂ ਕੌਮਾਂ ਲੜਦੀਆਂ ਨੇ, ਮੈਂ ਤਾਂ ਤੁਹਾਡਾ ਫੇਰ ਵੀ ਆਪਦਾ ਸੀ, ਪਰ ਮੇਰਾ ਵਿਰੋਧ ਕਰਨ ਵਾਲੇ ਜਿਹੜੇ ਅਖੌਤੀ ਸਿੱਖ ਨੇ, ਮੈਂ ਉਹਨਾਂ ਨੂੰ ਅੱਜ ਪੁੱਛਣਾ ਚਾਹਣਾ, ਤੁਹਾਡੀਆਂ ਗੱਲਾਂ ਦਾ ਜਵਾਬ ਜ਼ਰੂਰ ਦੇਵਾਂਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਹਿ ਕੇ ਦੱਸਿਓ ਜ਼ਰੂਰ, ਕਿਉਂਕਿ ਮੈਂ ਮਰਿਆ ਨਹੀਂ, ਮੇਰਾ ਵਿਚਾਰ ਅਜੇ ਸਹਿਕਦਾ। ਮੇਰੇ ਟਾਈਮ ਤਾਂ ਮੈਨੂੰ ਵਿਸ਼ਵ ਕ੍ਰਾਂਤੀ ਦਾ ਇਤਿਹਾਸ ਮੂਹਰੇ ਲਿਖਿਆ, ਕਿਉਂਕਿ ਉਦੋਂ ਲੜਾਈ ਜਿਹੜੇ ਦੁਸ਼ਮਣਾਂ ਨਾਲ ਸੀ ਉਹਨਾਂ ਨਾਲ ਲੜਨ ਵਾਸਤੇ ਵਿਸ਼ਵ ਕ੍ਰਾਂਤੀ ਨੂੰ ਸਮਝਣਾ ਜ਼ਰੂਰੀ ਸੀ। ਇਸੇ ਕਰਕੇ ਮੈਂ ਦੁਨੀਆ ਦੇ ਵਿੱਚ ਜਿਹੜੇ ਉਸ ਸਮੇਂ ਦੇ ਯੋਧੇ ਹੋਏ ਸੀ ਉਹਨਾਂ ਬਾਰੇ ਜਾਣਿਆ ਸੀ, ਤੇ ਅੱਜ ਤੁਸੀਂ ਵੀ ਯੋਧਿਆਂ ਬਾਰੇ ਜਾਣ ਕੇ ਗੱਲ ਕਰੋ। ਮੈਂ ਗੱਲ ਕਰਦਾ ਤੁਹਾਡੇ ਸੁੱਖੇ ਤੇ ਜਿੰਦੇ ਦੀ। ਸੁੱਖੇ ਤੇ ਜਿੰਦੇ ਨੇ ਕੁਲਦੀਪ ਨਈਅਰ ਨੂੰ ਚਿੱਠੀ ਲਿਖੀ ਸੀ, ਤੇ ਕੁਲਦੀਪ ਨਈਅਰ ਨੂੰ ਚਿੱਠੀ ਲਿਖ ਕੇ ਕਿਹਾ ਕੀ ਸੀ ਕਿ ਜੇ ਤੁਸੀਂ ਭਗਤ ਸਿੰਘ ਨੂੰ ਸਹੀ ਮੰਨਦੇ ਹੋ ਤਾਂ ਸਾਡੇ ਤੇ ਭਗਤ ਸਿੰਘ 'ਚ ਫਰਕ ਕੋਈ ਨਹੀਂ, ਅਸੀਂ ਭਗਤ ਸਿੰਘ ਦੀ ਆਈਡੀਓਲੋਜੀ ਦੀ ਮਾਂ ਕੇ ਨਾਲ ਖੜੇ ਆ, ਤੇ ਸਾਡੇ 'ਚ ਫਿਰ ਨੁਕਸ ਕੀ ਆ? ਉਹ ਕੁਲਦੀਪ ਨਈਅਰ ਨੂੰ ਚਿੱਠੀ ਲਿਖ ਕੇ ਉਹਨਾਂ ਨੇ ਪੁੱਛਿਆ ਸੀ ਵੀ ਸਾਡੇ ਤੇ ਭਗਤ ਸਿੰਘ 'ਚ ਫਰਕ ਕੀ ਆ? ਇਹ ਸੁੱਖੇ ਤੇ ਜਿੰਦੇ ਨੇ ਚਿੱਠੀ ਲਿਖੀ ਸੀ। ਮੈਂ ਕਹਿਣਾ ਕਿ ਮੇਰਾ ਆਈਡਲ ਕੌਣ ਸੀ, ਆਦਰਸ਼ ਕੌਣ ਸੀ? ਮੈਂ ਕਰਤਾਰ ਸਿੰਘ ਸਰਾਭੇ ਨੂੰ ਆਦਰਸ਼ ਮੰਨਿਆ, ਤੇ ਕਰਤਾਰ ਸਿੰਘ ਸਰਾਭੇ ਦਾ ਆਦਰਸ਼ ਸੀ ਗੁਰੂ ਗੋਬਿੰਦ ਸਿੰਘ ਜੀ। ਮੈਂ ਮੂਲ ਨਾਲ ਜੁੜਿਆ ਹੋਇਆ ਸੀ, ਮੂਲ ਨਾਲੋਂ ਟੁੱਟਿਆ ਹੋਇਆ ਨਹੀਂ ਸੀ। ਪਰ ਠੀਕ ਆ, ਮੇਰੇ ਕੋਲੇ ਜਿੰਨਾ ਕੁ ਸਮਾਂ ਸੀ ਓਨੇ ਸਮੇਂ 'ਚ ਜਿਹੜੀਆਂ ਮੈਂ ਗੱਲਾਂ ਕਰ ਸਕਿਆ, ਮੈਂ ਉਹੀ ਕੰਮ ਕਰ ਸਕਿਆ, ਤੇ ਜਿਹੜਾ ਮੈਨੂੰ ਜ਼ਰੂਰੀ ਲੱਗਿਆ ਤੇ ਮੇਰੇ ਸਮੇਂ 'ਚ ਖੜ ਕੇ ਤੁਸੀਂ ਦੇਖ ਲਿਓ, ਮੈਨੂੰ ਹੁਣ ਦੇ ਸੰਚ 'ਚ ਢਾਲ ਕੇ ਤੁਸੀਂ ਜਦੋਂ ਦੇਖਦੇ ਹੋ ਕਿ ਮੈਂ ਕੌਮ ਖਾਤਰ ਕੀ ਕੀਤਾ, ਉਦੋਂ ਕੌਮਾਂ ਦੀਆਂ ਲੜਾਈਆਂ ਹੈ ਨਹੀਂ ਸੀ। ਇਸੇ ਕਰਕੇ ਤੁਹਾਨੂੰ ਮੈਂ ਇਹੀ ਗੱਲ ਕਹਿਣਾ, ਪਹਿਲਾਂ ਤਾਂ ਮੇਰਾ ਸੁਨੇਹਾ ਭਗਵੰਤ ਮਾਨ ਨੂੰ ਪਹੁੰਚਦਾ ਕਰ ਦਿਓ। ਮੈਂ ਤਾਂ ਭਾਸ਼ਾ ਦੇ ਵਿੱਚ ਮੈਨੇ ਤੇ ਇਲਜ਼ਾਮ ਲਾਉਣੇ ਹੋ, ਇਲਜ਼ਾਮ ਤਰਾਸ਼ੀ ਕਰਦੇ ਹੋ, ਪਰ ਅੱਜ ਜਿਹੜਾ ਆਪ ਹਿੰਦੀ ਭਾਸ਼ਾ ਦੇ ਵਿੱਚ ਆਪਣੀ ਕੌਮ ਨੂੰ ਸੰਬੋਧਿਤ ਕਰਦਾ, ਉਹਨੂੰ ਵੀ ਸਵਾਲ ਕਰਿਓ। ਆਪਣੇ ਵੱਲੋਂ ਭਗਵੰਤ ਮਾਨ ਨੂੰ ਇਹੀ ਸਵਾਲ ਕਰਦਾ ਕਿ ਜਿਹੜੀ ਤੂੰ ਗੱਲ ਕੀਤੀ ਸੀ ਕਿ ਮੈਂ ਕਿਹਾ ਸੀ ਕਿ ਆਪਣਿਆਂ ਤੇ ਪਿਸਤੌਲ ਨਹੀਂ ਤਾਣੀ ਜਾਂਦੀ, ਤੂੰ ਆਪਣਿਆਂ ਤੇ ਪਿਸਤੌਲ ਨਾ ਤਾਣ। ਜੇ ਗੱਲ ਨਾਲ ਸਹਿਮਤ ਹੈਗੇ ਹੋ ਤਾਂ ਸੁਨੇਹਾ ਦੇ ਦਿਓ, ਪਹੁੰਚਦਾ ਕਰ ਦਿਓ। ਤੇ ਮੈਂ ਉਸੇ ਗੱਲ ਤੇ ਖੜਾ ਕਿ ਬੰਬ ਬੰਦੂਕਾਂ ਨਾਲ ਇਨਕਲਾਬ ਨਹੀਂ ਆਉਂਦੇ ਤੇ ਇਨਕਲਾਬ ਦੀ ਤਲਵਾਰ ਵਿਚਾਰਾਂ ਦੀ ਸਾਣ ਤੇ ਤੇਜ਼ ਹੁੰਦੀ ਆ। ਤੇ ਜਿਹੜੇ ਆਪਦੇ ਆਪ ਨੂੰ ਸਿੱਖ ਕਹਾਉਂਦੇ ਆ, ਉਹ ਆਪਣੀ ਸ਼ਬਦਾਵਲੀ ਬਾਰੇ ਸੋਚ ਲੈਣ, ਕਿਉਂਕਿ ਬਾਬਾ ਨਾਨਕ ਵਿਚਾਰਾਂ ਦੇ ਵਿੱਚ ਬੰਦੇ ਨੂੰ ਹਰਾਉਂਦਾ ਸੀ। ਵਿਚਾਰਾਂ ਦੀ ਗੱਲ ਕਰਿਓ ਜਿਹਨੇ ਕਰਨੀ ਆ।